ਸਪੋਟਲੈਸ ਸ਼ੋ ਕੁਆਲਿਟੀ ਐਨ ਜਮਾ ਸਾਫ ਸੁਥਰਾ ਵਛੇਰਾ ਪਾਲਣ ਦੇ ਬਾਰੇ ਸੋਚ ਰਹੇ ਹੋ ਨਾ, ਜੇ ਤੁਹਾਡੇ ਮਨ ਦੇ ਵਿੱਚ ਕੋਈ ਖਿਆਲ ਆ ਵੀ ਯਾਰ ਆਪਾਂ ਚੰਗਾ ਵਛੇਰਾ ਪਾਲ ਕੇ ਘੋੜਾ ਬਣਾ ਕੇ ਤਿਆਰ ਕਰਨਾ ਵੀ ਜਿਹੜਾ ਚੰਗਾ ਸਾਹਣ ਬਣੇ, ਤਾਂ ਐਸ ਵੀਡੀਓ ਕੰਨੀ ਮਾੜੀ ਜੀ ਗੌਰ ਕਰ ਲਿਓ, ਤੁਹਾਡੇ ਕੰਮ ਦੀ ਗੱਲਬਾਤ ਇਹਦੇ ਵਿੱਚੋਂ ਨਿਕਲ ਸਕਦੀ ਆ। ਕਿਉਂਕਿ ਜਿਹੜਾ ਇਹਦੇ ਵਿੱਚ ਆਪਾਂ ਤੁਹਾਨੂੰ ਵਛੇਰਾ ਦਿਖਾ ਰਹੇ ਆ, ਇਹਦੇ ਵਿੱਚ ਗੱਲਬਾਤ ਪੂਰੀ ਓਕੇ ਆ, ਕਿਸੇ ਪਾਸਿਓਂ ਵਛੇਰਾ ਖੁੰਝਿਆ ਨਹੀਂ ਹੋਇਆ, ਲੰਮਾ ਲੰਜਾ ਵੀ ਬੜਾ ਗਾ, ਮਜ਼ਬੂਤ ਵੀ ਬੜਾ ਗਾ, ਕੱਦ ਕਾਠ ਵੀ ਸੋਹਣਾ ਕਰੂ ਤੇ ਹੈ ਵੀ ਵਧੀਆ ਜਮਾ ਐਨ ਜੈਨੂਅਨ ਸਪੋਟਲੈਸ। ਵਛੇਰੇ ਦੇ ਵਿੱਚ ਘਾਟ ਹੀ ਕੋਈ ਨਹੀਂ ਹੈਗੀ, ਬਲੱਡ ਲਾਈਨ ਬਹੁਤ ਜ਼ਿਆਦਾ ਚੰਗੀ ਆ। ਮਾਂ ਵੀ ਇਹਦੀ ਨੁਕਰੀ ਘੋੜੀ ਤੁਸੀਂ ਨਾਲ ਹੀ ਫਿਰਦੀ ਦੇਖਦੇ ਹੋਵੋਗੇ, ਸੋ ਗੌਰ ਕਰ ਲਿਓ। ਇਹਦੀ ਹੁਣ ਮੈਂ ਤੁਹਾਨੂੰ ਡਿਟੇਲ ਦੱਸਦਾ। ਭਾਗਸਰ ਵਾਲੇ ਸੁਲਤਾਨ ਦਾ ਬੱਚਾ ਹੈਗਾ ਇਹ। ਸੋ ਬਲੱਡ ਲਾਈਨ ਬਹੁਤ ਜ਼ਿਆਦਾ ਚੰਗੀ ਆ ਗਈ ਕਿਉਂਕਿ ਲੈਜੈਂਡ ਘੋੜਾ ਹੈਗਾ ਭਾਗਸਰ ਵਾਲਾ ਸੁਲਤਾਨ, ਬਹੁਤ ਚੰਗੇ ਚੰਗੇ ਉਹਦੇ ਰਿਜ਼ਲਟ ਆਏ ਵੇ ਆ ਤੇ ਇਹ ਬੱਚੇ ਦੇ ਵਿੱਚ ਵੀ ਕੁਆਲਿਟੀ ਪੂਰੀ ਫੁੱਲ ਆ। ਛੇ ਮਹੀਨੇ ਦੀ ਉਮਰ ਆ, ਬਾਲ ਭੌਰੀਆਂ ਦਾ ਬਿਲਕੁਲ ਸਾਫ਼ ਆ। ਬਾਕੀ ਪੈਰਾਂ ਕੰਨੀ ਨਿਗਾਹ ਮਾਰੋ, ਸੁੰਬਾ ਸਾਂਬਾ ਦਾ ਮਜ਼ਬੂਤ ਬੜਾ, ਮੂੰਹ ਮਹਾਂਦਰੇ ਦਾ ਸੋਹਣਾ ਗਾ, ਪਤਲਾ ਮੂੰਹ ਆ, ਕੁੰਡੀ ਵਾਲਾ ਸ਼ਕੀਨ ਕੰਨ ਆ, ਗੁਲਾਬੀਪਣ ਵੀ ਬੱਚੇ ਦੇ ਵਿੱਚ ਬਹੁਤ ਜ਼ਿਆਦੇ ਆ। ਕਿਸੇ ਪਾਸਿਓਂ ਵਛੇਰਾ ਹੱਥ ਧਰਾ ਨਹੀਂ ਹੈਗਾ। ਆਪਾਂ ਨੂੰ ਇਹ ਹੁੰਦਾ ਵੀ ਯਾਰ ਜੇ ਚੰਗਾ ਵਛੇਰਾ ਪਾਲਣਾ, ਟਾਈਮ ਵੀ ਖਰਾਬ ਕਰਨਾ, ਮਿਹਨਤ ਲਾਉਣੀ ਆ, ਤਾਂ ਵਛੇਰੇ ਦੇ ਵਿੱਚ ਕੋਈ ਕੱਚ ਨਾ ਹੋਵੇ। ਸੋ ਇਸ ਵਛੇਰੇ ਕੰਨੀ ਗੌਰ ਕਰ ਲਿਓ। ਦੂਸਰੀ ਵੱਡੀ ਗੱਲ ਆ ਜਿਹੜੀ, ਇਹ ਤੁਹਾਨੂੰ ਜਾਇਜ਼ ਮਾਰਕੀਟ ਦੇ ਭਾਅ ਸਿਰ ਦੇ ਰੇਟ ਦੇ ਵਿੱਚ ਮਿਲ ਜੂਗਾ। ਇਹ ਨਹੀਂ ਹੈਗਾ ਵੀ ਬੰਦੇ ਬਾਹਲਾ ਮੂੰਹ ਟੱਡਣਗੇ। ਤੇ ਆ ਘੋੜੀ ਤੁਸੀਂ ਨਾਲ ਤੁਰੀ ਫਿਰਦੀ ਦੇਖਦੇ ਹੋ, ਬਹੁਤ ਚੰਗੇ ਰਿਜ਼ਲਟ ਦਿੱਤੇ ਇਹਨੇ। ਇਕਾਹਠ ਇੰਚ ਘੋੜੀ ਦੀ ਹਾਈਟ ਆ ਇਹਦੀ ਮਾਂ ਦੀ। ਸੋ ਐਡਰੈਸ ਤੇ ਨੰਬਰ ਬਾਈ ਦਾ ਨੋਟ ਕਰ ਲਓ। ਪਿੰਡ ਆ ਬਾਈ ਦਾ ਡਿੱਖ, ਬਠਿੰਡੇ ਜ਼ਿਲ੍ਹੇ ਦੇ ਵਿੱਚ ਪੈ ਜਾਂਦਾ ਹੈਗਾ। ਜਦੋਂ ਆਪਾਂ ਰਾਮਪੁਰੇ ਤੋਂ ਮੌੜ ਮੰਡੀ ਨੂੰ ਜਾਂਦੇ ਹਾਂ, ਸੈਂਟਰ ਜੇ 'ਚ ਪਿੰਡ ਪੈ ਜਾਂਦਾ। ਤੇਜਵਿੰਦਰ ਦੇ ਕੋਲੇ ਆ ਵਛੇਰਾ ਇਹ। ਨੰਬਰ ਬਾਈ ਦਾ ਨੋਟ ਕਰ ਲਓ, ਅਠਾਨਵੇਂ ਇੱਕ ਸਤਾਨਵੇਂ ਜ਼ੀਰੋ ਇੱਕ ਤੇ ਤਿੰਨ ਜ਼ੀਰੋਆਂ, ਅਠਾਨਵੇਂ ਇੱਕ ਸਤਾਨਵੇਂ ਜ਼ੀਰੋ ਫਿਰ ਪੂਰਾ ਹਜ਼ਾਰ। ਇਸ ਨੰਬਰ 'ਤੇ ਕਾਲ ਕਰ ਲਿਓ। ਬਾਈ ਦਾ ਕੋਈ ਵਪਾਰ ਵਪੂਰ ਵਾਲਾ ਕੰਮ ਹੈ ਨਹੀਂ। ਆਹ ਘੋੜੀ ਬਾਈ ਦੇ ਕੋਲੇ ਰੱਖੀ ਵੀ ਆ, ਪਹਿਲਾਂ ਵੀ ਇਹਨੇ ਬਹੁਤ ਚੰਗੇ ਬੱਚੇ ਦਿੱਤੇ ਆ ਤੇ ਬਾਈ ਇਹਦੀ ਬਰੀਡਿੰਗ ਕਰਾ ਕੇ ਹਰ ਸਾਲ ਆ ਜਿਹੜਾ ਬੱਚਾ ਇਸ ਤਰ੍ਹਾਂ ਸੇਲ ਕਰ ਦਿੰਦਾ ਹੈਗਾ। ਤੇ ਵਛੇਰੇ ਦੇ ਵਿੱਚ ਮੈਂ ਕਹਿਣਾ ਇਹ ਨਹੀਂ ਹੈਗਾ ਵੀ ਤੁਹਾਨੂੰ ਕੋਈ ਲਾਂਭੇ ਵਾਲੀ ਗੱਲਬਾਤ ਹੋਊ ਜਾਂ ਤੁਸੀਂ ਜਾ ਕੇ ਦੇਖ ਕੇ ਕਹੋਗੇ ਵੀ ਆਹ ਗੱਲਬਾਤ ਨਹੀਂ ਸਾਨੂੰ ਜਚੀ। ਇੱਕ ਹੋਰ ਗੱਲ ਮੈਂ ਤੁਹਾਨੂੰ ਦੱਸਦਾ, ਵਛੇਰਾ ਜਿਹੜੇ ਹਿਸਾਬ ਨਾਲ ਛੇ ਮਹੀਨਿਆਂ ਦਾ ਹੋ ਗਿਆ ਨਾ, ਬਾਈ ਨੇ ਹਲੇ ਦੁੱਧੋਂ ਨਹੀਂ ਛਡਾਇਆ, ਘੋੜੀ ਦਾ ਦੁੱਧ ਹਲੇ ਵੀ ਪੀਂਦਾ, ਤਾਂ ਹੀ ਕਰਕੇ ਤਿਆਰ ਬਹੁਤ ਆ ਬੱਚਾ। ਕੱਦ ਕਾਠ ਬਹੁਤ ਚੰਗਾ ਕਰੂ, ਤੁਹਾਨੂੰ ਘੋੜੀ ਦੇ ਨੇੜੇ ਫਿਰਦਾ ਦੀਂਹਦਾ ਹੀ ਆ ਤੇ ਬਹੁਤ ਸੋਹਣਾ ਕੱਦ ਕਾਠ ਕਰੂਗਾ, ਲੰਮਾ ਲੰਜਾ ਬਹੁਤ ਆ, ਪਿੱਠ ਪੁੜਾ ਵੀ ਬੜਾ ਚੰਗਾ ਗਾ। ਸੋ ਕਾਲ ਕਰ ਲਿਓ ਬਾਈ ਤੇਜਵਿੰਦਰ ਨੂੰ, ਜਿਹਨੇ ਸ਼ੌਕੀਨ ਵਛੇਰਾ ਸ਼ੋਅ ਕੁਆਲਿਟੀ ਸਾਫ ਸੁਥਰਾ ਖਰੀਦਣਾ ਗਾ, ਚੰਗਾ ਘੋੜਾ ਬਣ ਕੇ ਤਿਆਰ।